ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਦਾ। ਅੱਜ ਇਸ ਵੀਡੀਓ ਦੇ ਵਿੱਚ ਦੋ ਆਪਾਂ ਤੁਹਾਨੂੰ ਝੋਟੀਆਂ ਦਿਖਾਉਣੀਆਂ, ਦੋਵੇਂ ਸੱਜਰ ਤਾਜ਼ੀਆਂ ਸੂਈਆਂ ਨੇ। ਦਿਨਾਂ ਦੇ ਵਿੱਚ ਹੀ ਆ ਤਕਰੀਬਨ, ਕੋਈ ਬੌਲੇ ਬੂਲੇ ਦੇ ਵਿੱਚ ਚਾਹੇ ਕੋਈ ਕੱਚੇ ਦੁੱਧ ਦੇ ਵਿੱਚ, ਇਹ ਦੋਨੋਂ ਝੋਟੀਆਂ ਹੋਣਗੀਆਂ। ਇੱਕ ਇਧਰ ਨੀਲੀ ਰਾਵੀ ਦੀ ਝੋਟੀ ਆਪਾਂ ਤੁਹਾਨੂੰ ਦਿਖਾ ਦਿਆਂਗੇ, ਇੱਕ ਇਧਰ ਬਿਲਕੁਲ ਚਾਹੇ ਕੋਈ ਮੋਹਰਾ ਦੇ ਵਿੱਚ ਚਾਹੇ ਬਿਲਕੁਲ ਕਾਲੀ ਸ਼ਾਹੀ ਇੱਕ ਮੱਝ ਝੋਟੀ ਤੁਹਾਨੂੰ ਦਿਖਾਵਾਂਗੇ। ਬਿਲਕੁਲ ਸੱਜਰ ਤਾਜ਼ੀਆਂ ਝੋਟੀਆਂ ਸੂਈਆਂ ਨੇ। ਵੀਡੀਓ ਦੇ ਵਿੱਚ ਹੀ ਆਪਾਂ ਚਵਾਈ ਦਿਖਾ ਦਿਆਂਗੇ ਭਰਾਵਾਂ ਨੂੰ, ਠੀਕ ਹੈ ਜੀ। ਕੋਈ ਵੀ ਸੱਜਣ ਆਪਦੀ ਮਰਜ਼ੀ ਨਾਲ ਵੀ ਤੁਸੀਂ ਚੋਕੇ ਦੋ ਟਾਈਮ ਤਸੱਲੀ ਕਰਨੀ ਚਾਹੁੰਦੇ ਹੋ, ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਜੀ। ਪਿੰਡ ਜੋੜ ਸਿੰਘ ਵਾਲਾ ਦੋਸਤੋ, ਕੋਈ ਵੀ ਮਾਲਵੇ ਵਾਲੀ ਸਾਈਡ ਤੋਂ ਸੱਜਣ ਵੀਰ ਆ ਰਿਹਾ ਆਪਣਾ, ਹਰੀਕੇ ਪੱਤਨ ਤੋਂ ਸਿਰਫ ਕੋਈ 10-12 ਕਿਲੋਮੀਟਰ ਦੀ ਦੂਰੀ, ਵੱਡੇ ਸਭਰਾ ਪਿੰਡ ਲਾਗੇ, ਦੁੱਬਲੀ, ਚੀਮਾ, ਬਰਵਾਲਾ, ਸੈਦੋਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤਰੀਕ ਅੱਜ 6 ਅਗਸਤ, ਸਮਾਂ ਦੋਸਤੋ ਕੋਈ ਮਾਰਨਿੰਗ ਦੇ ਆਪਾਂ 8, 8:30, 9 ਵਜੇ ਇਹ ਵੀਡੀਓ ਬਣਾ ਰਹੇ ਆ। ਪੂਰੀ ਗੱਲਬਾਤ ਆਪਾਂ ਕਰਾਂਗੇ ਵੀਰ ਹਰਵੇਲ ਦੇ ਨਾਲ। ਮਾਲ ਦੋਸਤੋ 2-4 2-4 ਮੱਝਾਂ ਝੋਟੀਆਂ ਜਿਹੜੀਆਂ ਇਸ ਫਾਰਮ ਤੇ ਅਵੇਲੇਬਲ ਹੁੰਦੀਆਂ ਨੇ। ਕਿਸੇ ਟਾਈਮ ਵੀ ਮੇਰਾ ਭਰਾ ਤੁਸੀਂ ਆ ਜਾਓਗੇ, 2-4 ਪਸ਼ੂ ਇੱਥੇ ਮੌਕੇ ਤੇ ਮੌਜੂਦ ਹੀ ਹੁੰਦੇ ਹੁੰਦੇ ਆ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ YouTube, Facebook, Instagram ਤੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਬੜੇ ਵਧੀਆ ਹਰਵੇਲ, ਠੀਕ ਠਾਕ ਵੀਰੇ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਚਲੋ ਸ਼ੁਕਰ ਮਾਲਕ ਦਾ ਵੀਰੇ। ਹਰਵੇਲ, ਵੈਸੇ ਮਾਲ ਤਕਰੀਬਨ ਚਲੋ ਤੁਹਾਡੇ ਕੋਲ ਕੱਲ ਪਰਸੋਂ ਵੀ ਸੀਗੇ ਦੋ ਚਾਰ ਪਸ਼ੂ।
ਰਾਸਿਆ ਪੰਜ ਸੀਗੀਆਂ ਮੱਝਾਂ, ਤਾਂ ਵਿੱਚੋਂ ਕੁਝ ਸੇਲ ਹੋ ਗਈਆਂ, ਫਿਰ ਦੁਬਾਰਾ ਕੁਛ ਆਈਆਂ।
ਆ ਆ ਜੀ।
ਉਦਣ ਵੀ ਆਪਾਂ ਨੂੰ ਸਬੱਬ ਨਹੀਂ ਬਣਿਆ, ਤਾਂ ਵਿੱਚੋਂ ਪਸ਼ੂ ਸੇਲ ਹੋ ਗਏ ਸੀਗੇ।
ਹਾਂਜੀ, ਠੀਕ ਆ,
ਤੇ ਕੋਈ ਗੱਲ ਨਹੀਂ, ਬਾਕੀ ਵਾਹਿਗੁਰੂ ਦੀ ਮਿਹਰ, ਆਈ ਜਾਂਦੇ ਆ ਜਾਈ ਜਾਂਦੇ ਆ, ਚੱਲੀ ਜਾਂਦਾ ਵਧੀਆ।
ਠੀਕ ਆ। ਚਲੋ ਅੱਜ ਹਰਵੇਲ ਵੀਰੇ ਆਪਣੇ ਕੋਲ ਦੋ ਝੋਟੀਆਂ ਨੇ। ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰਾਂਗੇ।
ਬਿਲਕੁਲ ਰਾਸਿਆ
ਚੰਗੀ ਝੋਟੀ ਆ, ਮਗਰ ਵੀ ਕੱਟੀ ਇਹਦੇ।
ਮਗਰ ਕੱਟੀ ਆ ਗਈ ਰਾਸਿਆ।
ਹਾਂਜੀ,
ਸੂਈ ਨੂੰ ਅੱਜ ਤਕਰੀਬਨ ਜਿਹੜਾ ਕੋਈ ਅੱਜ ਨੂੰ ਪੰਜਵਾਂ ਕੁ ਦਿਨ ਹੋਊਗਾ।
ਠੀਕ ਹੈ ਜੀ।
ਤੇ ਬਾਕੀ ਚਵਾ ਚੂ ਬਹੁਤ ਵਧੀਆ, ਬੌਲਾ ਹੀ ਆ ਇਹਦੇ ਥੱਲੇ ਜਿਹੜਾ ਕੋਈ 8 ਤੋਂ 9 ਕਿਲੋ ਜਿਹੜਾ ਹੋਊਗਾ।
ਠੀਕ ਆ ਜੀ।
ਬਾਕੀ ਚੰਗੀ ਜੰਮੀ ਪਲੀ ਆ, ਨਿੱਗਰ ਆ, ਬਿਲਕੁਲ ਜੋ ਮੋਹਰਾ ਦੇ ਵਿੱਚ ਹੋਣਾ ਚਾਹੀਦਾ ਸਾਰੇ ਕਰੈਕਟਰ ਜਿਹੜੇ ਮੋਹਰਾ ਵਾਲੇ ਨੇ ਇਹਦੇ, ਕੋਈ ਆਊਟ ਨਹੀਂ ਜਾਂਦੀ ਬਰੀਡ ਤੋਂ ਇਹ।
ਠੀਕ ਆ, ਠੀਕ ਆ। ਹਰਵੇਲ ਵੀਰੇ ਸੂਆ ਦੂਜਾ, ਅੱਜ ਦਿਨ ਕਿੰਨਾ? 3-4 ਦਿਨ,
ਤੇ ਕੋਈ ਪੰਜਵਾਂ ਕੁ ਦਿਨ ਹੋਊਗਾ।
ਪੰਜਵਾਂ ਦਿਨ ਹੈ ਦੋਸਤੋ, ਦੂਜਾ ਸੂਆ, ਮਗਰ ਵੀ ਕੱਟੀ ਤੁਹਾਨੂੰ ਦਿਖਾਵਾਂਗੇ, ਬੱਚਾ ਮਗਰ ਵੀ ਕੱਟੀ ਆ। ਤੇ ਬੋਲਾ ਇੱਕ ਵਾਰੀ ਫੇਰ ਆਪਣੇ ਦੱਸ ਦਿਓ, ਕਨਫਰਮ ਕਰਾ ਦਈਏ।
ਆ ਰਾਸਿਆ 8 ਤੋਂ 9 ਕਿਲੋ ਬੋਲੇ ਦੇ ਵਿੱਚ ਆ ਝੋਟੀ।
ਠੀਕ ਆ,
ਚਲੋ ਦੂਜਾ ਸੂਆ ਵਾ, ਪਹਿਲੇ ਸੂਏ ਦਾ ਵੀ ਜਿਹੜਾ 11 ਕਿਲੋ ਤੇ ਇਹ ਚੱਲੀ ਆ, 12 ਬੂਰਾਂ ਦੇ ਆਪਾਂ ਐਰਕੇ ਦੀ ਉਮੀਦ ਜਿਹੜੀ ਕਰ ਸਕਦੇ ਆ।
ਠੀਕ ਆ, ਠੀਕ ਆ।
ਬਾਕੀ ਰਾਸਿਆ ਦੋਨੇ ਚੀਜ਼ਾਂ ਨੂੰ ਮੈਟਰ ਕਰਦਾ ਵਾ, ਦੁੱਧ ਨੂੰ, ਬਿਊਟੀ ਨੂੰ, ਕੁਆਲਿਟੀ ਨੂੰ, ਹਰ ਇੱਕ ਚੀਜ਼ ਨੂੰ ਮੈਟਰ ਕਰਕੇ ਜਿਹੜਾ ਰੇਟ ਜਿਹੜਾ ਬਣਦਾ ਵਾ।
ਹਾਂ ਬਿਲਕੁਲ। ਲਓ ਜੀ, ਹਾਈਟ ਕੱਦ ਤੁਸੀਂ ਚੈੱਕ ਕਰੋ, ਝੋਟੀ ਦਾ ਕੱਦ ਕੁੱਦ ਸੋਹਣਾ, ਸ਼ਾਹੀ ਤੁਸੀਂ ਚੈੱਕ ਕਰੋ, ਲੰਬਾਈ ਲੰਬੂਈ ਬੇਲ ਬੂਲ ਦੀ ਸਪੈਸ਼ਲ ਆ, ਸਿੰਗੀ ਸੁੰਗੀ ਬੜੀ ਚੰਗੀ ਆ ਤੇ ਥਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ।
ਲੰਬਾਈ ਬਹੁਤ ਜ਼ਿਆਦੀ ਆ।
8 8 9 8 9 ਦੇ ਦਰਮਿਆਨ ਇਸ ਵਕਤ ਬੋਲਾ।
ਬਾਕੀ ਅਸਾਂ ਜਿਹੜੀ ਇਹਨੇ ਬੌਲੇ ਦੇ ਵਿੱਚ ਆ, ਚੌਥੇ ਪੰਜਵੇਂ ਦਿਨ ਦੇ ਵਿੱਚ ਆ, ਤਾਂ ਅੱਗੇ ਵੀ ਚੰਗੀ ਆਪਾਂ ਇਹ ਤੋਂ ਆਸ ਕਰ ਸਕਦੇ ਆ।
ਹਾਂ ਠੀਕ ਆ। ਚਵਾਈ ਦਾ ਹਰਵੇਲ ਵੈਸੇ ਥਣ ਵੇਖ ਕੇ ਲੱਗਦਾ ਵੀ ਐਨ ਪੋਲੀ ਆ ਬਿਲਕੁਲ।
ਚਵਾਈ ਤਾਂ ਥਾਣੇ ਚੰਗਾ ਰਸ ਆ, ਚਵਾਈ ਵੀ ਚੰਗੀ।
ਠੀਕ ਆ ਮਹਾਰਾਜ, ਆਹ ਦੇਖੋ ਜੀ।
ਹਾਂਜੀ, ਬਾਕੀ ਬਹੁਤ ਚੰਗੀ ਆ, ਜਿੰਨੀ ਵੀ ਹੈਗੀ ਆ ਸਾਫ ਸੁਥਰੀ ਆ ਤੇ ਠੰਡੀ ਸੀਲ ਆ।
ਹਾਂ ਹੂੰ
ਤੇ ਜਿਹੜਾ ਥਣ ਆ ਵੰਡ ਸਪੇਸ ਆ ਉਹ ਵੀ ਬਹੁਤ ਸੋਹਣੀ ਆ, ਠੁਕਵਾ ਲੇਵਾ ਨਿੱਗਰ।
ਹੂੰ ਹੂੰ ਲਓ ਜੀ, ਕਰੋ ਚੈੱਕ। ਠੀਕ ਆ।
ਦੇਖੋ ਆਪਾਂ ਗੱਲ ਕਰਦੇ ਹੁੰਦੇ ਵੀ ਫੁੱਟ ਫੁੱਟ ਦੀ ਵਿੱਚੀ ਚ ਉਹੀ ਗੱਲ ਆ, ਬਹੁਤ ਜ਼ਿਆਦਾ ਚੰਗੀ ਆ।
ਹਾਂ, ਵਿਰਲਾ ਬੰਦਾ ਬੜੀਆਂ ਚੰਗੀਆਂ ਨੇ। ਵੈਸੇ ਮਾਰਨਿੰਗ ਦਾ ਟਾਈਮ ਆ ਕਿਸਾਨ ਵੀਰੋ, ਭਰੇ ਥਣ ਜਿਹੜੀ ਆਪਾਂ ਤੁਹਾਨੂੰ ਚਵਾਈ ਨਾਲ ਦੀ ਨਾਲ ਦਿਖਾ ਦਿਆਂਗੇ। ਭਰੇ ਥਣ ਪਸ਼ੂ ਰਕਵਾਏ ਸੀਗੇ ਤਾਂ ਜੋ ਬਿਲਕੁਲ ਅੱਜ ਮਾਰਨਿੰਗ ਦਾ ਕੋਈ 8-9 ਵਜੇ ਦਾ ਟਾਈਮ ਆ ਤੇ ਸਾਰੇ ਭਰਾਵਾਂ ਨੂੰ ਜਿਹੜੀ ਆਪਾਂ ਚਵਾਈ ਦਿਖਾ ਦਿਆਂਗੇ। ਸੋ ਚੋਣ ਚਾਣ ਦਾ ਪਸ਼ੂ ਪਹਿਲਾਂ ਵੀ ਚੰਗਾ ਲਿਆ ਜਾਂਦਾ, ਠੀਕ ਆ ਜੀ। ਸੋ ਸਾਰੇ ਭਰਾਵਾਂ ਨੂੰ ਪਤਾ ਕੋਈ ਲਾਂਭੇ ਵਾਲੀ ਗੱਲ ਨਹੀਂ ਆਉਂਦੀ ਗੀ, ਮਾਲ ਧੜਾ ਧੜ ਇੱਥੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਵਿਕਦਾ ਰਹਿੰਦਾ। ਠੀਕ ਆ, ਆਹ ਦੇਖੋ।
ਬਾਕੀ ਰਸ ਰੇਟ ਵੀ ਜਿਹੜਾ ਜਾਇਜ਼ ਆ।
ਹਾਂ ਠੀਕ ਆ। ਤੇ ਆਹ ਮਗਰ ਕੱਟੀ ਫੀਮੇਲ ਕਾਫ ਆ ਬੱਚਾ ਜੀ। ਠੀਕ ਆ ਜੀ, ਅੱਜ ਚੌਥਾ ਪੰਜਵਾਂ ਦਿਨ ਆ ਸਾਰਾ ਇਸ ਝੋਟੀ ਨੂੰ ਸੂਈ ਨੂੰ।
ਬਾਕੀ ਵੰਡ ਸਪੇਸ ਬਹੁਤ ਸੋਹਣੀ ਆ, ਮੁੱਠੀ ਵਾਲਾ ਥਣ ਲੱਗਾ, ਕੋਈ ਵਾਧ ਘਾਟ ਨਹੀਂ, ਕੋਈ ਭੂਰ ਛੱਟਾ ਨਹੀਂ। ਬਾਕੀ ਠੰਡੀ ਪੂਰੀ, ਜਿੱਦਾਂ ਮਰਜ਼ੀ ਕਰਮਾਲੀ ਨੂੰ ਥੱਲੇ ਬਹਿ ਜਾਓ।
ਲਓ ਜੀ, ਕਰੋ ਚੈੱਕ। ਹਾਂ ਲਓ ਜੀ, ਬਹੁਤ ਸੀਲੀਆਂ ਸਾਊ ਪੁਣਾ ਝੋਟੀ ਦੇ ਵਿੱਚ। ਹਰਵੇਲ ਡਿਮਾਂਡ ਮੁੱਲ ਵੀਰੇ ਕੀ ਕਰਦੇ ਪਏ ਜੀ?
ਡਿਮਾਂਡ ਰਾਸਿਆ ਜੇ ਤਾਂ ਇਹਦੀ ਬਿਊਟੀ ਨੂੰ, ਇਹਦੀ ਬਾਡੀ ਨੂੰ, ਹਰ ਇੱਕ ਚੀਜ਼ ਨੂੰ ਆਪਾਂ ਮੱਦੇਨਜ਼ਰ ਰੱਖੀਏ ਤਾਂ ਇੱਕ 20 ਦੀ ਝੋਟੀ ਆ।
ਹਾਂ ਹਾਂ ਓਕੇ।
ਪਰ ਆਪਾਂ ਬਿਲਕੁਲ ਜਾਇਜ਼ ਰੇਟ ਕਰਨਾ, ਨਾ ਇੱਕ 5 ਨਾ 10 ਨਾ ਲੱਖ, 97,500 ਰੁਪਇਆ ਰੇਟ, ਉਹਦੇ ਚੋਂ ਛੋੜ ਛੱਪਾ।
ਹਾਂ ਹਾਂ 97.5 ਚੋਂ।
ਛੋੜ ਦਾ ਮਤਲਬ 1500 ਛੋੜ ਹੋਊਗੀ।
ਠੀਕ ਹੈ ਜੀ, ਠੀਕ ਆ। ਲਓ ਵੀ 97.5 ਚੋਂ ਛੋਟ ਹੀ ਆ ਕੋਈ 1500।
ਬਹੁਤ ਚੰਗੀ ਸਾਫ ਸੁਥਰੀ ਆ। ਦੇ ਰਾਸਿਆ ਕਰੀ ਫੇਰ ਥਣ ਹਵਾਨਾ ਦਿਖਾ, ਠੰਡੀ ਬਹੁਤ ਜ਼ਿਆਦੀ।
ਠੀਕ ਆ ਜੀ, ਆਹ ਦੇਖੋ। ਹੂੰ
ਵੈਸੇ ਦੁੱਧ ਪਸ਼ੂ ਘੱਟ ਦੇ ਦੇ 2 ਕਿਲੋ ਉਹ ਚੱਲਦਾ, ਪਰ ਜੇ ਗਰਮੀ ਨਾਲ ਲੱਤਾਂ ਹੀ ਮਾਰੀ ਗਈ ਤਾਂ ਕੋਈ ਫਾਇਦਾ ਨਹੀਂ।
ਹੂੰ ਬਿਲਕੁਲ।
ਇਹਦੇ ਥੱਲੇ ਬੱਚਾ ਬਹਿ ਜੇ
ਹਾਂ ਵੇਖੋ ਜੀ, ਕੋਈ ਬੱਚਾ ਨਹੀਂ ਲਾਇਆ ਗਾ, ਠੀਕ ਆ ਜੀ, ਕੋਈ ਥਣਾਂ 'ਚ ਨਹੀਂ ਆਏਗੀ।
ਕੁਛ ਨਹੀਂ।
ਫਿਰ ਵੀ ਵੇਖੋ ਸੀਲੀਆਂ ਤੇ ਸਾਊ ਪੁਣਾ ਵੇਖੋ, ਬੜੇ ਘੱਟ ਪਸ਼ੂ ਆਪਾਂ ਵੇਖਦੇ ਆ ਵੀ ਇਹੋ ਜਿਹੇ ਗੁਣ ਹੁੰਦੇ ਆ ਕਰਮਾਂ ਵਾਲੀਆਂ 'ਚ।
ਵੈਸੇ ਜੇ ਪਸ਼ੂ ਨੇ ਪਹਿਲੇ ਸਟਾਰਟਿੰਗ ਦੇ ਵਿੱਚ ਹੀ 2 ਮਹੀਨੇ ਚੰਗਾ ਦੁੱਧ ਦੇਤਾ, 3 ਮਹੀਨਿਆਂ ਚ ਲੱਤ ਮਾਰ ਕੇ ਛੁੱਟੀ ਕਰ ਗਈ, ਉਹ ਪਹਿਲੇ 2 ਮਹੀਨਿਆਂ ਨੂੰ ਆਪਾਂ ਕੀ ਕਰਨਾ?
ਆ ਆ ਹਾਂ ਬਿਲਕੁਲ ਬਿਲਕੁਲ, ਲੰਮਾ ਟਾਈਮ
ਪਸ਼ੂ ਉਹ ਹੁੰਦਾ ਜਿਹੜਾ 8 ਮਹੀਨੇ ਗੱਭਣ ਤੋਂ ਬਾਅਦ ਤੱਕ ਦੁੱਧ ਦੇਵੇ।
ਬਿਲਕੁਲ। ਪਤਲੇ ਚੰਮ ਦੇ ਵਿੱਚ ਆ, ਪਤਲੇ ਪਿੰਡੇ ਜਾਂ ਦੁੱਧ ਵੀ ਉਸੇ ਕੱਟੀਆਂ ਝੋਟੀਆਂ ਨੇ ਚਵਾਉਣਾ।
ਬਾਕੀ ਬਹੁਤ ਚੰਗੀ ਸੁਥਰੀ ਕੱਟੀ ਪਲੂਣ
ਇਹ ਹੈ ਪਲੂਣ ਸੂਈ ਹੈ, ਪਹਿਲਾ ਸੂਆ ਝੋਟੀ ਆ, ਸਟੇਟ ਹੀ ਪੜਾ, ਬਿੱਲੀਆਂ ਅੱਖਾਂ ਦੋਵੇਂ।
ਆ, ਬਿਲਕੁਲ ਆ, ਕੁੱਖ ਬਹੁਤ ਸੋਹਣੀ ਆ, ਨੀਲੀ ਆ, ਬਿਲਕੁਲ ਬਿੱਲੀ ਪੂਰੀ ਨਹੀਂ ਰੈੱਡ ਆ।
ਠੀਕ ਆ ਜੀ, ਕਿਉਂਕਿ ਦੂਰੋਂ ਨੇੜੇ ਆਉਣਾ ਕਿਸੇ ਭਰਾ ਨੇ, ਡੇਲੇ ਵੇਖੋਗੇ ਬਿਲਕੁਲ, ਅੱਖਾਂ ਵੇਖੋਗੇ ਬਿੱਲੀ ਆ ਤੇ ਕੋਲੇ ਬਿਲਕੁਲ ਰੈੱਡ।
ਸਟੇਟ ਪਾੜਾ, ਛੋਟਾ ਸਿੰਗ ਤੇ ਬਾਕੀ ਆ ਤੁਹਾਡੇ ਸਾਹਮਣੇ ਪੂਰਾ ਸਟਰਕਚਰ ਹੈ ਝੋਟੀ ਦਾ।
ਬਾਕੀ ਰਾਸਿਆ ਪਲੂਣ ਆ, ਹਜੇ ਇਹਦਾ weight ਵੀ ਵਧਣਾ, ਇਹਨੇ ਕੱਦ ਵੀ ਕਰਨਾ, ਤੇ ਜਿੰਨੀ ਵੀ ਇਹਨੇ ਆਉਣ ਵਾਲੇ ਸਮਿਆਂ ਦੇ ਵਿੱਚ ਵਧਣਾ ਹੀ ਵਧਣਾ, ਘਟਣਾ ਨਹੀਂ।
ਹਾਂ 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 ਬਿਲਕੁਲ। ਲਓ ਵੀ ਕੂਲੀ ਝੋਟੀ ਆ, ਬਾਕੀ ਪਹਿਲਾ ਸੂਆ ਸੂਈ ਆ, ਮਗਰ ਕੱਟੀ ਆ। ਤੇ ਅੱਜ ਹਰਵੇਲ ਹੁਣ ਬੋਲੇ ਦੀ ਜਾਂ ਕੱਚਾ ਦੁੱਧ ਕਿੰਨਾ ਕੁ ਥੱਲੇ?
ਰਾਜਾ ਫਿਰ ਵੀ ਮੈਂ ਕਹਿੰਦਾ ਪਹਿਲੇ ਸੂਏ ਦੇ ਅਕਾਊਂਟ ਵੀ ਜਿਹੜਾ ਆਪਾਂ ਗੱਲ ਕਰੀਏ 7 ਕਿਲੋ ਦੇ ਲਗਭਗ ਹੋਊਗਾ ਇਹਦੇ।
ਹਾਂ 7 ਕਿਲੋ।
ਦੁੱਧ ਝੋਟੀ ਜਿਹੜੀ ਜੇ ਚੰਗੀ ਸਾਂਭ ਕਰ ਜੇ ਕੋਈ 11, ਨਹੀਂ ਤਾਂ 10 ਤੋਂ ਨਹੀਂ ਇਹ ਡਿੱਗਦੀ।
ਹਾਂ ਠੀਕ ਆ ਬਈ।
ਬਾਕੀ ਰੇਟ ਚੱਲਣਾ ਨਾਲ ਹਰ ਇੱਕ ਚੀਜ਼ ਨੂੰ।
ਲਓ ਜੀ, ਸੋ ਮੁੱਲ ਮੇਰਾ ਭਰਾ ਸੁਣਦੇ ਜਾਇਓ ਜੀ, ਠੀਕ ਆ ਜੀ। ਐਂਡ ਦੇ ਵਿੱਚ ਦੱਸਾਂਗੇ ਮੁੱਲ ਤੁਹਾਨੂੰ। ਚਲੋ ਝੋਟੀ ਗਾਂ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਗਾਂ ਕੋਈ ਸੱਜਣ ਚੰਗੀ ਸੇਵਾ ਕਰ ਲਵੇ, ਠੀਕ ਆ ਜੀ। ਜਿਵੇਂ ਹਰਵੇਲ ਨੇ ਕਹਿ ਦਿੱਤਾ ਵੀ ਚਲੋ 10 ਕਿਲੋ ਤੋਂ ਦੁੱਧ ਨਹੀਂ ਟੁੱਟਦੀ ਗੀ, ਚਲੋ 10 9 10 9 ਕਿਲੋ ਪਹਿਲੇ ਸੂਏ ਕਰਮ ਵਾਲੀ ਨੇ ਦੁੱਧ ਚਵਾਈ ਜਾਣਾ, ਠੀਕ ਆ।
ਬਾਕੀ ਰਾਜਾ ਮੁੱਕ ਦੀ ਕੱਟੀ ਕੱਟੀ ਬਹੁਤ ਪਿਆਰੀ ਆਈ ਆ, ਮਾਰਕਿੰਗ ਬਹੁਤ ਸੋਹਣੀ ਆਈ ਆ।
ਮਗਰ ਕੱਟੀ ਆ, ਆਹ ਵੇਖੋ ਜੀ, ਬਿੱਲੀਆਂ ਅੱਖਾਂ ਦੋਵੇਂ ਆ ਗਈਆਂ ਕੱਟੀਆਂ।
ਦੋਵੇਂ ਬਿੱਲੀਆਂ ਆ ਗਈਆਂ, ਚੌ ਪੈਰਾਂ 'ਚ ਆ ਗਈ ਆ ਤੇ ਥੱਲੇ ਵੀ ਇਹਦੇ ਡੱਬ ਆ ਗਿਆ।
ਹਾਂ ਆਹ ਦੇਖੋ ਜੀ,
ਫਿਰ ਪਲੀ ਆ ਕੱਟੀ ਦਾ ਪੁੱਠਾ ਬੜਾ ਸੂਹ ਦੇ ਵੀ ਆ ਗਿਆ ਵਾ।
ਤੂੰ ਤੇ ਨਿਸ਼ਾਨ ਆ ਗਿਆ ਹਨਾ। ਹਾਂ
ਤੇ ਸਭ ਤੋਂ ਚੰਗੀ ਚੀਜ਼ ਰਾਸਿਆ ਦੇ, ਮੈਂ ਕਹਿੰਦਾ ਵੀ ਜਿੱਥੇ ਮਰਜ਼ੀ ਇਹਨੂੰ ਖਿਲਾਰ ਲਾ, ਬੈਠਾ ਰਹਿ, ਸੀਲ
ਹਾਂ ਲੈ ਵੀ, ਹਾਂ ਲੈ ਵੀ, ਇਹ ਜੋੜੀ ਫਿਰ ਇੱਕੋ ਘਰੋਂ ਲੈ ਆਂਦੀ ਕਿਤੇ ਮੈਨੂੰ ਲੱਗਦਾ ਵੀ ਹੈ ਸਲਾਹ ਕਰਕੇ ਹੈ।
ਇੱਕੋ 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 ਆਈਆਂ ਵੀ ਦੋਵੇਂ ਸਮਝ ਲਓ ਇੱਕ ਪਿੰਡੋਂ ਆ, ਸਲਾਹ ਕਰਕੇ ਏਡੀਆਂ ਠੰਡੀਆਂ ਮੱਝਾਂ ਬਹੁਤ ਘੱਟ ਮਿਲਦੀਆਂ।
ਹਾਂ ਲਓ ਵੀ ਇੱਕ ਵਾਰ ਤੁਹਾਨੂੰ ਥੋੜਾ ਲੱਗ ਗਿਆ ਆਪਾਂ ਵਿਖਾ ਦਈਏ। ਥਣ ਹੱਥੀ ਮੁੱਠੀ ਵਾਲਾ, ਪਹਿਲਾ ਸੂਆ ਪਲੂਣ ਝੋਟੀ ਦਿਖਾ ਰਹੇ ਆ।
ਤੇ ਪੋਲੀ ਅਜੇ ਹਵਾਨਾ ਭਰੂਗੀ ਰਾਸਾ, ਜਿਵੇਂ ਜਿਵੇਂ ਦੁੱਧ ਅਲਫਾਸ ਲੇਵਾ ਵਧੂਗਾ ਉਵੇਂ ਉਵੇਂ ਜਿਹੜਾ ਝੋਟੀ ਨੇ ਦੁੱਧ ਕੱਢਣਾ।
ਆਹ ਦੇਖੋ ਜੀ, ਹਾਂ ਬਿਲਕੁਲ ਬਿਲਕੁਲ।
ਆ ਦੇਖ ਦੁੱਧ ਵਾਲੀਆਂ ਨਿਸ਼ਾਨੀਆਂ ਬਿਲਕੁਲ ਝੋਟੀ ਕਵਰ ਕਰਨ ਦੀ, ਹਜੇ ਥੋੜੀਆਂ ਬਹੁਤੀਆਂ ਭਲਾ ਵੀ ਹੈਗੀਆਂ।
ਹਾਂ ਲਓ ਵੀ ਚੰਗੀ ਝੋਟੀ ਆ, ਮਗਰ ਕੱਟੀ ਆ। ਚਲੋ ਇੱਕ ਦੀਆਂ ਦੋ ਬਣ ਗਈਆਂ ਨੇ ਅੱਜ ਤੋਂ ਹੀ। ਹਰਵੇਲ ਵੀਰੇ ਕਿੰਨੇ ਭਾਅ ਦੀ?
ਰਾਸਾ ਕੱਟੀ ਦਾ ਮੁੱਲ ਹੀ ਆਪਾਂ ਕਾਊਂਟ ਕਰੀਏ ਨਾ ਅੱਜ ਤੇ ਰਾਸਾ 15,000 ਦੀ ਕੱਟੀ ਹੈ ਇਹਦੇ ਮਗਰ।
ਹਾਂ ਬਿਲਕੁਲ, ਜਿੱਡੀ ਕਿ ਬਿਲਕੁਲ ਲਿਮਟਿਡ ਜੀ ਆਪਣੀ ਮਾਰਕਿੰਗ ਆ, ਜਾਇਜ਼ ਮਾਰਕਿੰਗ ਦੇ ਵਿੱਚ ਆ।
ਹਾਂ ਮਾਰਕਿੰਗ ਆਈ ਆ।
ਸੋ ਚੰਗੇ ਚਲੋ ਸਾਹਣ ਦੀ ਦੋਸਤੋ ਕੱਟੀ ਆ ਮਗਰ, ਪਲੱਸ ਪੁਆਇੰਟ ਆ। ਚੰਗੀ ਝੋਟੀ ਆ, ਚਾਰੂ ਆ। ਬਾਕੀ ਮੇਰਾ ਭਰਾ ਤੁਸੀਂ ਇਹ ਸਾਹਮਣੇ ਦੇਖ ਲਓ। ਮੁੱਲ ਹਰਵੇਲ ਲੈਣ ਦੇਣ ਕੀ ਰਹੂਗਾ?
ਮੁੱਲ ਰਾਸਿਆ ਨਾ ਤਾਂ ਇਹਦਾ 80 ਨਾ 85 ਨਾ 76 ਨਾ 75, 73,000 ਰੁਪਇਆ ਮੁੱਲ ਆ।
ਹਾਂ ਹਾਂ
ਉਹਦੇ ਵਿੱਚੋਂ ਵੀ ਮਾਨਤਾਨ ਆਪਾਂ ਘਰ ਆਏ ਸੱਜਣਾ ਦਾ ਜ਼ਰੂਰ ਕਰਾਂਗੇ 73,000 ਦੇ ਵਿੱਚ।
73 ਚ। ਬਾਕੀ ਜਿਵੇਂ ਥਾਪੀ ਮਾਰ ਕੇ ਆਂਦਾ ਨਾ ਵੀ ਇੰਨੇ ਦੀ ਦੇ ਦਈਏ।
ਰਾਸਿਆ ਦੋ ਛੱਡ ਦਈਏ ਕਿ ਛਡਾਉਣਾ ਆਪਦੇ ਲਵੇ ਯਾਰ।
ਹਾਂ ਹਾਂ ਮੈਂ ਨਾ ਜੇ ਵੇਖ ਲਾ ਜੇ 70 70 ਦੇ ਵਿੱਚੋਂ ਹੀ ਮਾਨਤਾਨ ਕਰਦੇ।
ਰਾਸਿਆ 70 ਦੇ ਵਿੱਚੋਂ ਸਿਰਫ 1000 ਤੇਰਾ 71 ਵਾਲਾ, 70 ਦੇ ਵਿੱਚੋਂ ਜਿਹੜਾ ਸੱਜਣ ਫੋਨ ਕਰੂਗਾ 1000 ਉਹਦਾ, ਠੀਕ ਆ, 1000 ਘੱਟ 70 ਦੀ।
ਹਾਂ ਹਾਂ ਚੱਲ ਬਈ ਚੱਕ ਬਈ। ਲਓ ਵੀ ਠੀਕ ਹੈ ਜੀ, 1000 ਘੱਟ 70 ਦੀ, 1000 ਘੱਟ 70 ਦੀ ਮਿਲ ਜੂਗੀ ਦੋਸਤੋ।
ਹਾਂ ਬਿਲਕੁਲ
ਨੀਲੀ ਦਾ ਵੀ ਸ਼ੌਂਕ ਪੂਰਾ, ਮਗਰ ਕੱਟੀ ਆ ਗਈ ਆ। ਵੱਖਰੇ ਤੌਰ ਤੇ ਵੀ ਭਰਾ ਤਕਰੀਬਨ ਤਾਜ਼ਾ 15 15 20 20 ਹਜ਼ਾਰ ਰੁਪਈਆ ਲਾਉਣ ਨੂੰ ਕਾਹਲੇ ਆ, ਨਾਲ ਕੱਟੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਠੰਡੀ ਧੀਰੀ ਇਸ ਹੱਦ ਕਰ ਤੱਕ ਦੋਵੇਂ ਝੋਟੀਆਂ ਵੀ ਬਿਨਾਂ ਬੱਚੇ ਛੱਡਿਓ ਤੁਸੀਂ ਭਾਵੇਂ ਪਸਮਾ ਕੇ ਬਹਿ ਜਾਓਗੇ, ਇਹ ਕਰਮਾਂ ਵਾਲੀਆਂ ਬੇਸ਼ੱਕ ਭਾਰ ਤੇ ਥਾਪੀ ਤੇ ਵੀ ਆ ਜਾਣਗੀਆਂ, ਠੀਕ ਆ ਜੀ।
ਦੋਵੇਂ ਰਾਸਿਆ ਜੇ ਬੱਚਾ ਵੀ ਤਾਂ ਕਿਸੇ ਕਾਰਨ ਹੋ ਜਾਏ, ਇਹ ਨਹੀਂ ਕਿ ਪਸ਼ੂ ਲੱਤ ਮਾਰੂਗਾ, ਇੰਨੀਆਂ ਠੰਡੀਆਂ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ 24 ਕੈਰਟ ਹੀ ਤੁਹਾਨੂੰ ਅੱਜ ਦੋਨੋਂ ਪਸ਼ੂ ਦਿਖਾਤੇ ਆ, ਚੰਗੀਆਂ ਝੋਟੀਆਂ ਨੇ, ਮਾਲ ਆਉਂਦਾ ਰਹਿੰਦਾ, ਡੇਲੀ ਰੂਟੀਨ ਦਾ ਹੀ ਕੰਮ ਆ। ਬਾਕੀ ਸੰਪਰਕ ਬਣਾ ਲਿਆ ਕਰੋ, ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ। ਹਰਵੇਲ ਇੱਕ ਨੰਬਰ ਆਪਣੇ ਕਰ ਦਿਓ ਸਾਂਝਾ।
9903682025, 9906382025।
ਠੀਕ ਆ ਵੀਰੇ। ਸੋ ਦੋਸਤੋ, ਕਰੋ ਸੰਪਰਕ, ਨੰਬਰ ਲੱਗ ਚੁੱਕਿਆ ਸਕਰੀਨ ਦੇ ਉੱਪਰ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।